Sahota Rangian ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਖਿਆਲ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਗੱਲ ਕਰਨ ਜਾ ਰਿਹਾ ਯਾਰ ਦੋਸਤ ਮਿੱਤਰੋ ਵਿਸ਼ਵਾਸ ਦੀ। ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਆ, ਆਪਣੇ ਕੰਮ ਤੇ ਵਿਸ਼ਵਾਸ ਆ, ਆਪਣੇ ਰੱਬ ਤੇ ਵਿਸ਼ਵਾਸ ਆ, ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਕਰਦੇ ਹੋ, ਤੁਸੀਂ ਕਦੇ ਵੀ ਫੇਲ ਨਹੀਂ ਹੁੰਦੇ। ਮੈਂ ਗੱਲ ਕਰਨ ਜਾ ਰਿਹਾ ਵਿਸ਼ਵਾਸ ਦੀ। ਕੁਝ ਕੁ ਦਿਨਾਂ ਦੀ ਗੱਲ ਆ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ ਤੇ ਮੈਨੂੰ ਕੰਮ ਤੇ ਕੁਵੇਲਾ ਹੋ ਗਿਆ। ਮੇਰੇ ਜਿਹੜੇ ਨਾਲ ਦੇ ਯਾਰ ਮਿੱਤਰ ਸੀ, ਉਹ ਮੈਨੂੰ ਕਹਿੰਦੇ ਵੀ ਅੱਜ ਦਾ ਦਿਨ ਤੂੰ ਸਾਡੇ ਕੋਲੇ ਰਹਿ, ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਵੀ ਚੱਲ ਪਿੰਡ ਤਾਂ ਤੂੰ ਰੋਜ਼ ਹੀ ਜਾਂਦਾ, ਇੱਕ ਰਾਤ ਸਾਡੇ ਕੋਲੇ ਰਹਿ, ਨਾਲੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਗਾ। ਪਰ ਮੈਂ ਮਨ ਦੇ ਵਿੱਚ ਸੋਚੀ ਬੈਠਾ ਸੀ ਵੀ ਕਿੰਨਾ ਹੀ ਮਰਜ਼ੀ ਮੀਂਹ ਆ ਜੇ, ਕਿੰਨਾ ਹੀ ਕੁਵੇਲਾ ਹੋ ਜੇ, ਪਰ ਜਾਣਾ ਹੀ ਜਾਣਾ। ਤੇ ਮੈਂ ਆਪਣਾ ਪੈਸੇ ਟਿੱਕਰ ਪਾ ਕੇ ਲਿਫਾਫੇ 'ਚ, ਮੋਬਾਇਲ ਪਾ ਕੇ ਆਪਣਾ ਸਾਈਕਲ ਖਿੱਚਤਾ ਤੇ ਮੈਂ ਆਪਣੀ ਮਸਤੀ 'ਚ ਆ ਰਿਹਾ ਸੀ ਤੇ ਮੈਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ ਵੀ ਮੀਂਹ ਪੈ ਰਿਹਾ ਹੈਗਾ ਅੱਗੇ। ਪਰ ਜਦੋਂ ਅੱਧ ਜੇ 'ਚ ਆਇਆ, ਇੱਕ ਅੱਖਲੀ ਦੇ ਵਿੱਚ ਡਿੱਗਣ ਦੇ ਕਾਰਨ ਮੇਰਾ ਜਿਹੜਾ ਸਾਈਕਲ ਦਾ ਮੂਹਰਲਾ ਟਾਇਰ ਪੈਂਚਰ ਹੋ ਗਿਆ। ਪਰ ਫੇਰ ਵੀ ਮੈਂ ਘਬਰਾਇਆ ਨਹੀਂ। ਫਿਰ ਮੈਂ ਉੱਥੋਂ ਤੁਰ ਪਿਆ। ਮੈਂ ਕਿਹਾ ਚੱਲ ਤੁਰ ਕੇ ਬਾਗ ਚੱਲਦੇ ਹਾਂ। ਟਾਈਮ ਵੀ ਬਹੁਤ ਹੋ ਗਿਆ ਸੀ, 7:30 ਵੱਜ ਗਏ ਹੋਣਗੇ। ਮੈਂ ਕਿਹਾ ਚੱਲ ਪਿੰਡ ਤਾਂ ਵਗ ਹੀ ਜਾਣਾ, ਮੈਂ ਕਿਹਾ ਚੱਲ ਤੁਰ ਕੇ ਬਾਅਦ ਚੱਲਦੇ ਹਾਂ, ਕਾਹਨੂੰ ਟੂਪ ਖਰਾਬ ਕਰਨੀ ਆ। ਤੇ ਫਿਰ ਮੈਂ ਕਿਹਾ ਯਾਰ ਦੇਖੀ ਜਾਊ ਵੀ ਅਗਲੇ ਪਿੰਡ ਖੜ੍ਹਾ ਦਾਂਗੇ, ਉੱਥੋਂ ਕਿਸੇ ਨਾਲ ਚੜ੍ਹ ਜਾਂਗੇ ਜਾਂ ਕਿਸੇ ਦਾ ਸਾਈਕਲ ਲੈ ਜਾਂਗੇ। ਤੇ ਮੈਂ ਉਵੇਂ ਹੀ ਚੜ੍ਹ ਕੇ ਸਾਈਕਲ ਤੇ ਅਗਲੇ ਪਿੰਡ ਆ ਗਿਆ ਤੇ ਉੱਥੇ ਆਪਣਾ ਇੱਕ ਯਾਰ ਮਿੱਤਰ ਸੀ, ਉਹਦੇ ਨਾਲ ਗੱਲ ਕੀਤੀ ਵੀ ਕੋਈ ਸਾਈਕਲ ਮਿਲੂਗਾ। ਉਹ ਕਹਿੰਦਾ ਵੀ ਮੀਂਹ ਤਾਂ ਹੁਣ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਵੀ ਹੁਣ ਤੈਨੂੰ ਕਿਹਨੇ ਸਾਈਕਲ ਦੇਣਾ, ਤੂੰ ਐਂ ਕਰ ਸਾਈਕਲ ਉਰੇ ਖੜ੍ਹਾ ਜਾ ਮੇਰੇ ਘਰੇ, ਆਪਦਾ ਉੱਥੇ ਰੋਡ 'ਤੇ ਜਾ ਕੇ ਖੜ੍ਹ ਜਾ, ਕੋਈ ਨਾ ਕੋਈ ਤੈਨੂੰ ਸਾਧਨ ਮਿਲ ਹੀ ਜਾਣਾ। ਹਜੇ ਮੈਂ ਦੋ ਕਰਮਾਂ ਹੀ ਗਿਆ ਸੀ ਪਿੰਡ ਚੋਂ ਬਾਹਰ ਤੇ ਨਾਲ ਦੀ ਨਾਲ ਇੱਕ ਮਰੂਤੀ ਤੇ ਵੀਰ ਆਇਆ। ਉਹਨੇ ਮੇਰੇ ਹੱਥ 'ਚ ਝੋਲਾ ਜਿਹਾ ਦੇਖ ਕੇ ਗੱਡੀ ਰੋਕੀ, ਕਹਿੰਦਾ ਬਾਈ ਕਿੱਥੇ ਜਾਣਾ? ਮੈਂ ਕਿਹਾ ਅਗਲੇ ਪਿੰਡ। ਤੇ ਨਾਲ ਦੀ ਨਾਲ ਉਹਨੇ 10 ਮਿੰਟਾਂ, 10-15 ਮਿੰਟਾਂ ਦੇ ਵਿੱਚ ਮੈਨੂੰ ਪਿੰਡ ਪਹੁੰਚਾ ਤਾ। ਵੀ ਦੇਖੋ ਵਿਸ਼ਵਾਸ ਦੀ ਗੱਲ ਆ, ਜੇ ਮੈਂ ਵਿਸ਼ਵਾਸ ਰੱਖਿਆ ਆਪਣੇ ਆਪ ਤੇ ਵੀ ਪਿੰਡ ਜਾਣਾ, ਤੇ ਤਾਂ ਦੇਖੋ ਸਾਧਨ ਵੀ ਮੈਂ ਦੋ ਕਰਮਾਂ ਹੀ ਗਿਆ ਸੀ, ਨਾਲ ਦੀ ਨਾਲ ਬੰਦਾ ਆ ਗਿਆ, 10 ਮਿੰਟਾਂ 'ਚ ਮੈਂ ਪਿੰਡ ਵਗ ਗਿਆ। ਵਿਸ਼ਵਾਸ ਰੱਖਣਾ ਜ਼ਰੂਰੀ ਆ ਦੋਸਤ ਮਿੱਤਰੋ, ਜ਼ਿੰਦਗੀ 'ਚ ਕਿਸੇ ਵੀ ਤਰ੍ਹਾਂ ਦਾ ਕੰਮਕਾਰ ਕਰਦੇ ਹੋ, ਕਿਸੇ ਵੀ ਪਾਸੇ ਨੂੰ ਤੁਸੀਂ ਜਾਂਦੇ ਹੋ, ਸਤਿ ਸ੍ਰੀ ਅਕਾਲ।